ਲਸਾੜਾ ਜੀ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਕਾਮਰੇਡ ਜੀ ਦੀਆਂ ਯਾਦਾਂ ਨੂੰ ਤਾਜ਼ਾ ਕੀਤਾ। ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਸੀ, ਉਹਨਾਂ ਨੇ ਆਪਣਾ ਜੀਵਨ ਉਹਨਾਂ ਦੇ ਨਾਲ ਸੰਘਰਸ਼ ਕਰਦੇ ਹੋਏ ਗੁਜ਼ਾਰਿਆ ਤੇ ਕਾਮਰੇਡ ਜੀ ਨੇ ਦੱਸਿਆ ਵੀ ਰੌਣਕੀ ਰਾਮ ਦੇ ਮਨ ਵਿੱਚ ਲਾਲ ਝੰਡੇ ਦੀ ਇੰਨੀ ਸੱਕ ਸੀ, ਇੰਨੀ ਇੱਛਾ ਸੀ, ਇੰਨੀ ਸ਼ਕਤੀ ਸੀ ਵੀ ਉਹ ਲਾਲ ਝੰਡੇ ਨੂੰ ਹਮੇਸ਼ਾ ਉੱਚਾ ਦੇਖਣਾ ਚਾਹੁੰਦਾ ਸੀ ਤੇ ਲੋਕਾਂ ਤੇ ਹੋ ਰਹੇ ਜ਼ਬਰ ਲਈ ਲਗਾਤਾਰ।
ਕਾਮਰੇਡ ਵੀ ਬਹੁਤ ਮਾਰੇ ਚੁੱਕੇ ਆ, ਤੁਸੀਂ ਉਹਨਾਂ ਦਾ ਵੀ ਸੰਘਰਸ਼ ਹੁਣ ਫਿਰ
ਜਾਣਾ, ਕਾਮਰੇਡ ਜੀ ਦੇ ਢਾਬੇ ਤੇ ਚੱਲ ਜਾਣਾ। ਮੈਨੂੰ ਇਦਾਂ ਲੱਗਦਾ ਹੁੰਦਾ ਸੀ ਮੇਰੇ ਡੈਡੀ ਹੈਗੇ ਹੀ ਆ ਇਦਾਂ ਦੇ। ਮੇਰੇ ਜਿੱਦਾਂ ਫਾਦਰ ਸਾਹਿਬ ਦੇ ਨਾਲ ਸ਼ਕਲ ਵੀ ਇਹਨਾਂ ਦੀ ਮਿਲਦੀ ਆ, ਵਿਚਾਰ ਵੀ ਉਦਾਂ ਦੇ ਹੀ ਸੀ ਤੇ ਕਦੇ ਵੀ ਅੱਜ ਤੱਕ ਮਹਿਸੂਸ ਨਹੀਂ ਹੋਇਆ ਕਿ ਇਹ ਪਰਿਵਾਰ ਜਿਹੜਾ ਉਹ ਸਾਡੇ ਤੋਂ ਅਲੱਗ ਹੈ। ਵੀ ਕਾਮਰੇਡ ਜੀ ਕਹਿ ਕੇ ਗਏ ਕਿ ਭਈ ਲੋਕਾਂ ਨੂੰ ਸ਼ਾਇਦ ਭੁਲੇਖਾ ਆ ਕਿ ਜਿਹੜਾ ਲਾਲ ਝੰਡਾ ਆ ਉਹ ਬਿਰਲਾ ਬਿਰਲਾ ਆ। ਸਾਥੀਓ, ਲਾਲ ਝੰਡੇ ਇੱਕ
ਸ਼ਰਧਾ ਦੇ ਫੁੱਲ ਭੇਟ ਕਰਦਾ। ਇਨਕਲਾਬ ਜਿੰਦਾਬਾਦ! ਕਾਮਰੇਡ ਰੌਣਕੀ ਰਾਮ ਜੀ ਨੂੰ ਸਾਡਾ ਲਾਲ ਸਲਾਮ! ਕਾਮਰੇਡ ਰੌਣਕੀ ਰਾਮ ਜੀ ਨੂੰ ਸਾਡਾ ਲਾਲ ਸਲਾਮ!